ਬਿਲਕੁਲ ਆ ਘੋੜੀ ਦਾ ਕੱਦ ਦੇਖੋ ਬਾਈ, ਕੱਦ ਕਿੰਨਾ? ਪਹਿਲਾਂ ਤਾਂ ਕੱਦ ਹੀ ਦੱਸ।
ਕੱਦ ਚੌਂਹਠ ਇੰਚ ਕੱਦ ਹੈ ਜੀ ਵੀਰੇ ਬਾਈ।
ਚੌਂਹਠ ਇੰਚ ਕੱਦ ਹੈ।
ਹਾਂਜੀ ਬਾਈ।
ਤੇ ਕਿੰਨੇ ਟਾਈਮ ਦੀ ਹੋਊਗੀ ਬਾਈ?
ਇਹ ਬਾਈ ਜੀ ਇਕੱਤੀ ਮਹੀਨੇ ਦੀ ਹੈ ਜੀ।
ਹਾਲੇ ਬਸ਼ੇਰੀਆਂ ਚ ਹੀ ਆ ਬਾਈ ਇਹ, ਬਸ਼ੇਰੀ ਆ।
ਬਸ਼ੇਰੀਆਂ ਚ ਬਾਈ ਜੀ, ਬਸ਼ੇਰੀਆਂ।
ਕਿਹੜੇ ਘੋੜੇ ਦੀ ਆ ਬਾਈ ਬੱਚੀ ਇਹ?
ਇਹ ਬੀਜੇ ਰਾਜ ਦੀ ਬੱਚੀ ਹੈ ਜੀ, ਬਾਕਰਪੁਰ ਵਾਲੇ ਦੀ।
ਵਿਜੇ ਰਾਜ ਦੀ ਬੱਚੀ ਆ, ਬਾਕਰਪੁਰ ਵਾਲੇ ਦੀ ਬਾਈ ਹੈ।
ਹਾਂਜੀ ਬਾਈ ਜੀ, ਹਾਂਜੀ।
ਤੇ ਹਲੇ ਇਕੱਤੀਆਂ ਮਹੀਨਿਆਂ ਦੀ ਆ ਬਾਈ, ਜਾਣੀ ਕਿ ਪੂਰੇ ਤਿੰਨ ਸਾਲ ਦੀ ਵੀ ਹਲੇ ਹੋਈ ਨਹੀਂ ਹੈ।
ਨਾ ਜੀ, ਹੋਈ ਨਹੀਂ ਹਜੇ, ਹੋਈ ਨਹੀਂ।
ਤੇ ਬੜੇ ਭਾਈ ਮਾਂ ਵਾਲਾ ਪਾਸੋਂ ਕੋਈ ਪਤਾ ਕਿਹੜਾ?
ਮਾਂ ਵਾਲਾ ਪਾਸੋਂ ਨਹੀਂ ਪਤਾ ਜੀ ਆਪਾਂ ਨੂੰ। ਮਾਂ ਦੀ ਵੀ ਚੰਗੀ ਆਪਾਂ ਪਰਚੇਜ ਕੀਤੀ ਹੋਈ ਹੈ, ਚਾਰ ਪੰਜ ਸਾਲ ਹੋ ਗਏ ਆਪਾਂ ਕਨਫਰਮ ਆਪਣੇ ਕੋਲ ਹੀ ਹੈ।
ਹੂੰ, ਠੀਕ ਆ ਬਾਈ। ਹੂੰ, ਅੱਛਾ ਬਾਈ, ਕਰੀ ਆਪਣੇ ਕੋਲ ਹੀ ਆ।
ਹਾਂਜੀ ਬਾਈ ਜੀ, ਕੋਲ ਹੀ ਹੈ ਜੀ।
ਹੂੰ, ਉਹ ਮਾਂ ਬਈ ਅਨਨੋਨ ਰਹਿੰਦੀ ਆ। ਤੇ ਆਪਣੇ ਘਰ ਦੀ ਜੰਪ ਵਾਲਾ ਬਾਈ?
ਹਾਂਜੀ, ਮਾਂ ਬੱਚੀ ਆਪਣੇ ਘਰ ਦੀ ਜੰਮ ਪਲ ਬਾਈ।
ਬਾਈ ਕੰਨਾਂ ਕੁੰਨਾਂ ਦੀ ਬਿਊਟੀ ਬਹੁਤ ਆ ਬਾਈ। ਹਾਂ।
ਹਾਂਜੀ ਬਾਈ।
ਹੂੰ, ਤੇ ਇਹ ਬਾਈ ਫਿਰ ਵਿਕਾਊ ਆ?
ਹਾਂ ਬਾਈ ਜੀ, ਜੇ ਕੋਈ ਬੰਦਾ ਚਾਹਵਾਨ ਹੋਊਗਾ ਚੰਗੇ ਰੇਟ ਦਾ ਤੇ ਆਪਾਂ ਸੇਲ ਕਰ ਦਾਂਗੇ।
ਹੂੰ ਹੂੰ ਠੀਕ ਆ ਬਾਈ, ਵੇਚ ਦੋਗੇ।
ਹਾਂਜੀ ਬਾਈ, ਹਾਂਜੀ।
ਤੇ ਬਾਈ ਦੋਸਤੋ ਘੋੜੀ ਆ, ਮੰਨ ਕੇ ਚਲੋ ਬੱਚੀ ਆ, ਘੋੜੀ ਵੀ ਮੈਂ ਗਲਤ ਕਹੀ ਆ ਨਾ, ਤੇ ਬੱਚੀ ਦੋਸਤੋ ਚੰਗੇ ਰੇਟ ਦੀ ਆ। ਕੱਦ ਕਾਠ ਚਗਾਠਾ ਤੁਸੀਂ ਦੇਖ ਸਕਦੇ ਹੋ ਦੋਸਤੋ, ਮਤਲਬ ਲੋਕਾਂ ਦੇ ਨਾ ਐਡੇ ਐਡੇ ਸਾਹਣ ਬੰਨੇ ਹੋਏ ਨੇ ਘਰੇ, ਹਨਾ ਬਾਈ?
ਹਾਂਜੀ ਬਾਈ,
ਮਤਲਬ ਐਡਾ ਚਗਾਠਾ, ਹੱਡਾਂ ਪੈਰਾਂ ਦੀ ਐਡੀ ਖੁੱਲੀ ਬੱਚੀ ਮੈਂ ਨਹੀਂ ਅੱਜ ਤੱਕ ਦੇਖੀ, ਕਿਉਂਕਿ ਕੱਦ ਕਾਠ ਚੰਗਾ, ਸੀਲ ਬਹੁਤ ਆ ਬਾਈ, ਹਨਾ?
ਹਾਂਜੀ। ਉਹ ਵੀ ਸੀਲ ਠੰਡੀ ਹੈ ਜੀ ਜਮਾਂ, ਜਿਵੇਂ ਮਰਜੀ, ਸੀਲ ਬਹੁਤ ਹੈ ਜੀ। ਹਾਂਜੀ ਹਾਂਜੀ
ਸੀਲ ਠੰਡੀ ਬਹੁਤ ਆ। ਤੇ ਕੋਈ ਵੀ ਭਰਾ ਜੇ ਉਸ ਤੋਂ ਜੇ ਲੈਣ ਦਾ ਚਾਹਵਾਨ ਆ ਤਾਂ ਬਾਈਆਂ ਦਾ ਬੋਹਾ ਪਿੰਡ ਬਾਈ, ਹਨਾ?
ਹਾਂਜੀ, ਬੋਹਾ ਪਿੰਡ ਆ, ਮਾਨਸਾ ਜ਼ਿਲ੍ਹੇ 'ਚ ਪਿੰਡ ਹੈ ਬੋਹਾ।
ਬੋਹਾ ਪਿੰਡ ਆ, ਜ਼ਿਲ੍ਹਾ ਮਾਨਸਾ।
ਹਾਂਜੀ
ਤੇ ਬਾਈਆਂ ਦਾ ਤੁਹਾਨੂੰ ਨੰਬਰ ਵੀ ਆਪਾਂ ਦੇ ਦਿੰਦੇ ਆ, ਘੰਟੀ ਮਾਰ ਲਿਓ ਬਾਈਆਂ ਨੂੰ। ਬਾਕੀ ਦੋਸਤੋ ਬੱਚੀ ਤੁਹਾਨੂੰ ਆਪਾਂ ਦਿਖਾਈ ਦਿੱਤੀ, ਹੱਡਾਂ ਪੈਰਾਂ ਦੀ ਖੁੱਲੀ, ਵਿਜੇਰਾਜ ਦੀ ਬੱਚੀ ਬਈ, ਵਿਜੇਰਾਜ ਦੀ ਬਿਲਕੁਲ ਡਾਇਰੈਕਟ ਬੱਚੀ ਆ ਦੋਸਤੋ।
ਹਾਂਜੀ, ਬੀਜੇ ਰਾਏ ਦੀ ਬੱਚੀ ਹੈ ਜੀ।
ਤੇ ਹੂੰ ਤੇ ਬਾਕੀ ਦੋਸਤੋ ਇੱਕ ਪੈਰ ਮਗਰਲਾ ਚਿੱਟਾ ਬਾਈ, ਹਨਾ ਜ਼ਿਆਦਾ?
ਹਾਂਜੀ ਬਾਈ ਜੀ, ਮਗਰਲਾ ਚ ਪੈਰ ਚਿੱਟਾ ਜੀ।
ਹੂੰ, ਮਗਰਲਾ ਚਿੱਟਾ, ਮਾਰਕਿੰਗ ਸੋਹਣੀ ਆ ਦੋਸਤੋ, ਕੰਨਾਂ ਕੁੰਨਾਂ ਦੀ ਵੀ ਸੁਨੱਖੀ ਆ ਬੱਚੀ।
ਹਾਂਜੀ।
ਤੇ ਸੰਪਰਕ ਕਰ ਲਿਓ, ਨੰਬਰ ਤੁਹਾਨੂੰ ਦੇਤਾ ਬਾਈਆਂ ਦਾ, ਕੋਈ ਵੀ ਭਰਾ ਲੈਣਾ ਚਾਹੁੰਦਾ ਘੰਟੀ ਮਾਰ ਲਿਓ ਬਾਈ ਨੂੰ।